ਸਤਿ ਸ਼੍ਰੀ ਅਕਾਲ ਜੀ। ਤੰਦਰੁਸਤੀ ਇੱਕ ਵੱਡਮੁੱਲੀ ਦੌਲਤ। ਵਾਹਿਗੁਰੂ ਨੇ ਮਨੁੱਖ ਨੂੰ ਇੱਕ ਵਰ ਦਿੱਤਾ ਹੈ, ਜੇ ਉਹ ਆਪਣੀ ਸੀ ਸਿਹਤ ਠੀਕ ਰੱਖੇਗਾ ਤਾਂ ਸੁਖੀ ਜੀਵਨ ਲੰਘਾ ਸਕਦਾ ਹੈ। ਜੇ ਉਹ ਸਿਹਤ ਵੱਲੋਂ ਲਾਪਰਵਾਹ ਰਹੂ ਤਾਂ ਦੁੱਖ ਅਤੇ ਬਿਮਾਰੀਆਂ ਘੇਰਨਗੀਆਂ। ਇਸੇ ਆਧਾਰ ਤੇ ਮਿਸਟਰ ਇਮਰਸਨ ਦਾ ਕਥਨ ਹੈ, ਤੰਦਰੁਸਤੀ ਹੀ ਵੱਡਮੁੱਲੀ ਦੌਲਤ ਹੈ। ਅਤੇ ਮਿਸਟਰ ਮਾਰਸ਼ਲ ਦਾ ਵਿਚਾਰ ਹੈ, ਜ਼ਿੰਦਗੀ ਕੇਵਲ ਜਿਉਣ ਦਾ ਨਾਂ ਨਹੀਂ ਸਗੋਂ ਤੰਦਰੁਸਤੀ ਦਾ ਨਾਂ ਹੈ। ਡਾਕਟਰ ਦਾ ਬੋਮੀ ਦੇ ਕਹਿਣ ਅਨੁਸਾਰ ਹਰੇਕ ਮਨੁੱਖ ਜੇ ਢੰਗ ਨਾਲ ਰਹੇ ਤਾਂ ਸੌ ਸਾਲ ਹੱਟਾ-ਕੱਟਾ ਰਹਿ ਸਕਦਾ ਹੈ। ਇੱਕ ਕਹਾਵਤ ਇਸ ਤੇ ਬੜੀ ਢੁਕਦੀ ਹੈ। ਜੈਸੀਆਂ ਕਵੰਸੀ ਦੇ ਇੱਕ ਪ੍ਰਸਿੱਧ ਡਾਕਟਰ ਜੈਕਸਨ ਨੇ ਪੁੱਛਿਆ, ਕਿਉਂ ਭਾਊ, ਤੂੰ ਹੋਰ ਕਿੰਨਾ ਚਿਰ ਜਿਉਣਾ ਚਾਹੁੰਦਾ? ਜਦ ਤੱਕ ਮੈਂ ਡਾਕਟਰ ਦੀ ਲੋੜ ਨਹੀਂ ਸਮਝਦਾ, ਉੱਤਰ ਮਿਲਿਆ। ਇਸ ਤੋਂ ਪਹਿਲਾਂ ਡਾਕਟਰ ਨੇ ਕਦੋਂ ਘਰ ਚਰਨ ਪਾਏ ਸੀ? ਜੈਕਸਨ ਨੇ ਹੋਰ ਸਵਾਲ ਦੇ ਮਾਰਿਆ। ਠੀਕ ਛਿਆਸੀ ਸਾਲ ਪਹਿਲਾਂ, ਠੋਕਵਾਂ ਉੱਤਰ ਆਇਆ। ਜੈਕਸਨ ਭਕਿਆ, ਤੁਹਾਡੀ ਉਮਰ ਛਿਆਸੀ ਸਾਲ ਹੈ, ਕੀ ਤੁਸੀਂ ਜੰਮਦਿਆਂ ਹੀ ਬਿਮਾਰ ਹੋ ਗਏ ਸੀ? ਜੀ ਨਹੀਂ, ਉਦੋਂ ਮੈਂ ਅਵਤਾਰ ਧਾਰਨਾ ਸੀ। ਇਉਂ ਉਸ ਵਿਅਕਤੀ ਦੀ ਜ਼ਿੰਦਗੀ 'ਚ ਜਨਮ ਤੋਂ ਛਿਆਸੀ ਸਾਲ ਦੀ ਉਮਰ ਤੱਕ ਡਾਕਟਰ ਦਾ ਪਰਛਾਵਾਂ ਨਹੀਂ ਸੀ ਪਿਆ। ਇੱਕ ਫਰਾਂਸੀ ਡਾਕਟਰ ਰਿਪੋਰਟ ਦਿੰਦਾ ਹੈ, ਲੋਕ ਊਈਂ ਨਹੀਂ ਮਰਦੇ, ਉਹ ਖੁਦ ਆਪਣੇ ਆਪ ਨੂੰ ਕੋਹੰਦੇ ਹਨ। ਇੰਗਲੈਂਡ ਦਾ ਰਹਿਣ ਵਾਲਾ ਥਾਮਸ ਪਾਰ ਵੀ ਇੱਕ ਅਜੀਬ ਜਿਹਾ ਹੈਰਾਨ ਕਰਨ ਵਾਲਾ ਜਿਉੜਾ ਸੀ। ਉਹ ਚੌਦਾਂ ਸੌ ਛਿਹੱਤਰ ਈਸਵੀ ਵਿੱਚ ਜੰਮਿਆ। ਉਸ ਨੇ ਪਹਿਲਾ ਵਿਆਹ ਅਠਾਸੀ ਸਾਲ ਦੀ ਉਮਰ 'ਚ ਕੀਤਾ, ਦੂਜਾ ਵਿਆਹ ਇੱਕ ਸੌ ਵੀਹ ਸਾਲ ਦੀ ਉਮਰ ਵਿੱਚ। ਇੱਕ ਸੌ ਪੈਂਤੀਵੇਂ ਸਾਲ ਦੀ ਉਮਰ 'ਚ ਵੀ ਉਹ ਪੂਰਾ ਜਵਾਨ ਜਾਪਦਾ ਸੀ। ਮੂਸਲ ਨਾਲ ਅਨਾਜ ਕੁੱਟ ਲੈਂਦਾ ਸੀ, ਮਿਹਨਤ ਨਾਲ ਕੰਮ ਕਰਦਾ, ਰੋਜ਼ ਦੇ ਬਾਰ ਸਾਦੀ ਰੋਟੀ ਖਾਂਦਾ। ਉਸ ਦੀ ਮੌਤ ਦੇ ਕਾਰਨਾਂ ਦੀ ਪੜਤਾਲ ਹੋਈ। ਪਤਾ ਲੱਗਿਆ ਕਿ ਉਹ ਪ੍ਰਦੂਸ਼ਿਤ ਜਲਵਾਯੂ ਦੀ ਲਪੇਟ 'ਚ ਆ ਕੇ ਆ ਗਿਆ। ਪਿੰਡ ਦਾ ਖੁੱਲ੍ਹਾ ਪੌਣ ਪਾਣੀ ਛੱਡ ਕੇ ਲੰਡਨ ਦੀ ਸੰਘਣੀ ਆਬਾਦੀ 'ਚ ਜਾ ਕੇ ਰਿਹਾ। ਉਸ ਨੂੰ ਇੱਕ ਅਯਾਸ਼ੀ ਵਾਲੇ ਪਰਿਵਾਰ 'ਚ ਰਹਿਣਾ ਪਿਆ। ਉੱਥੇ ਰੋਟੀ ਦੇ ਨਾਲ ਸ਼ਰਾਬ ਜ਼ਰੂਰੀ ਸੀ। ਸ਼ਰਾਬ ਨੇ ਫੇਫੜੇ ਗਾਲ ਦਿੱਤੇ। ਸੋਲਾਂ ਸੌ ਪੈਂਤੀ ਈਸਵੀ ਵਿੱਚ ਚੜ੍ਹਾਈ ਕਰ ਗਿਆ। ਇਸੇ ਤਰ੍ਹਾਂ ਹੀ ਮਿਸਟਰ ਗੈਬਸਨ ਇੱਕ ਸੌ ਚਾਲੀ ਸਾਲ ਦੀ ਉਮਰ ਤੱਕ ਗੁਜ਼ਰਦਾ ਰਿਹਾ। ਅੰਤਮ ਸਾਹ ਵੇਲੇ ਉਹ ਪੂਰਾ ਸਿਹਤਮੰਦ ਸੀ। ਅਜੇ ਦੋ ਮਹੀਨੇ ਪਹਿਲਾਂ ਉਸ ਨੇ ਚੌਥਾ ਵਿਆਹ ਕੀਤਾ ਸੀ। ਉਸ ਦੀਆਂ ਪਹਿਲੀਆਂ ਤਿੰਨ ਵਹੁਟੀਆਂ ਗੁਜ਼ਰ ਚੁੱਕੀਆਂ ਸਨ। ਗੈਬਸਨ ਦਾ ਵੀ ਖਾਣ-ਪੀਣ ਆਮ ਜਿਹਾ ਸੀ। ਸਾਦਾ ਜੀਵਨ ਜਿਉਣ ਵਾਲਾ ਗੈਬਸਨ ਨਿਤਨੇਮ ਨਾਲ ਸਵੇਰੇ ਸੈਰ ਕਰਨ ਜਾਂਦਾ ਸੀ। ਬੋਸਟਨ 'ਚ ਇੱਕ ਬਜ਼ੁਰਗ ਸੀ ਮਿਸਟਰ ਜੋਸੇਫ। ਉਸ ਦੀ ਉਮਰ ਇਕਿਆਸੀ ਸਾਲ ਦੀ ਹੋ ਗਈ ਸੀ, ਪਰ ਦੇਖਣ ਨੂੰ ਚਾਲੀਆਂ ਤੋਂ ਵੱਧ ਨਹੀਂ ਸੀ ਜਾਪਦਾ। ਸਾਰੇ ਵਾਲ ਸ਼ਾਹ ਕਾਲੇ, ਦੰਦ, ਕੰਨਾਂ, ਅੱਖਾਂ ਐਨ ਕਾਇਮ। ਉਸ ਦੀ ਚੰਗੀ ਸਿਹਤ ਦਾ ਭੇਤ ਸੀ ਹਰ ਰੋਜ਼ ਦੇ ਕਿਲੋਮੀਟਰ ਪੈਦਲ ਤੁਰਨਾ। ਆਪਣੇ ਇਸ ਨਿਯਮ ਦੀ ਪੂਰੀ ਪਾਲਣਾ ਕਰਦਾ ਸੀ। ਇੱਕ ਦਿਨ ਸੈਰ ਕਰਦੇ ਸਮੇਂ ਸੰਘਣੇ ਕੋਹਰੇ ਕਾਰਨ ਇੱਕ ਗੱਡੀ ਹੇਠ ਆ ਕੇ ਕੁਚਲਿਆ ਗਿਆ। ਇੱਦਾਂ ਦੀਆਂ ਹੋਰ ਬਥੇਰੀਆਂ ਉਦਾਹਰਨਾਂ ਤੁਹਾਨੂੰ ਮਿਲ ਜਾਣਗੀਆਂ। ਭਾਰਤੀ ਗ੍ਰੰਥਾਂ 'ਚ ਤਾਂ ਦੇਵਤਿਆਂ ਮੁਨੀਆਂ ਦੀ ਉਮਰ ਕਈ ਕਈ ਹਜ਼ਾਰਾਂ ਸਾਲ ਦੱਸੀ ਗਈ ਹੈ। ਆਖਰ ਮਨੁੱਖ ਕਦੋਂ ਤੱਕ ਜਿਉਂਦਾ ਰਹਿ ਸਕਦਾ ਹੈ? ਉਪਰੋਕਤ ਸਵਾਲ ਸਾਇੰਸਦਾਨਾਂ ਮੂਹਰੇ ਖੌਰੂ ਪਾ ਰਿਹਾ। ਇੱਕ ਰਾਏ ਜਿਸ ਜਿਸ ਨਾਲ ਸਾਰੇ ਹੀ ਸਹਿਮਤ ਹਨ ਕਿ ਮਨੁੱਖ ਲਈ ਘੱਟੋ ਘੱਟ ਜਿਉਣ ਲਈ ਸੌ ਸਾਲ ਬਹੁਤ ਤੇ ਪਏ ਹਨ। ਅਜੋਕੀ ਦੁਨੀਆ 'ਚ ਇਸ ਉਮਰ ਦੇ ਬਥੇਰੇ ਜਿਉਂਦੇ ਹਨ। ਮਨੁੱਖ ਦੀ ਜ਼ਿੰਦਗੀ 'ਚ ਉਸ ਦਾ ਅਨਮੋਲ ਧਨ ਉਸ ਦੀ ਚੰਗੀ ਸਿਹਤ ਮੰਨਿਆ ਗਿਆ। ਇਹੀ ਸਭ ਤੋਂ ਅਣਮੁੱਲੀ ਮੰਨੀ ਗਈ ਹੈ। ਸਾਇੰਸਦਾਨ ਤਾਂ ਮੌਤ 'ਤੇ ਵੀ ਭਾਰੂ ਹੋਣ ਲਈ ਪੰਥਾਂ ਭਾਰ ਹਨ। ਸਾਇੰਸ ਇਸ ਪਾਸੇ ਹਮੇਸ਼ਾ ਕੋਸ਼ਿਸ਼ ਕਰ ਰਹੀ ਹੈ ਮੌਤ ਨੂੰ ਜ਼ਿੰਦਗੀ 'ਚ ਬਦਲ ਦੇਣ ਲਈ। ਸਾਇੰਸਦਾਨ ਕਦੋਂ ਦੇ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਹਨ। ਸਾਇੰਸ ਇਸ 'ਚ ਕਾਮਯਾਬ ਹੁੰਦੀ ਹੈ ਜਾਂ ਨਹੀਂ, ਇਹ ਗੱਲ ਤਾਂ ਬਾਅਦ ਦੀ ਹੈ, ਪਰ ਅਜੋਕੇ ਸਮੇਂ ਸਵਾਲ ਇਹੀ ਹੈ ਕਿ ਮਨੁੱਖ ਕਦ ਤੱਕ ਜਿਉਂਦਾ ਰਹਿ ਸਕਦਾ ਹੈ। ਮਨੁੱਖ ਤੋਂ ਬਿਨਾਂ ਇਸ ਦੁਨੀਆ 'ਚ ਹੋਰ ਵੀ ਜੀਵ ਜੰਤੂ ਹਨ। ਕੱਛੂ ਚਾਰ ਸੌ ਸਾਲ ਤੱਕ ਤੁਰਿਆ ਫਿਰਦਾ ਹੈ। ਆਸਟ੍ਰੇਲੀਆ 'ਚ ਇੱਕ ਕੱਛੂ ਚਾਰ ਸੌਵਾਂ ਜਨਮ ਦਿਨ ਮਨਾਇਆ ਜਾ ਚੁੱਕਿਆ ਹੈ। ਬੋਸਟਨ ਸ਼ਹਿਰ ਦਾ ਇੱਕ ਘੜਿਆਲ ਮਗਰਮੱਛ ਇੱਕ ਡੇਢ ਸੌ ਸਾਲ ਦਾ ਹੋ ਗਿਆ। ਏਵਨ ਸ਼ਹਿਰ 'ਚ ਇੱਕ ਬਾਜ਼ ਇੱਕ ਸੌ ਚਾਰ ਸਾਲ ਦੀ ਉਮਰ ਭੋਗ ਕੇ ਗੁਜ਼ਰਿਆ। ਹਾਥੀ ਵੀ ਦੋ ਸੌ ਸਾਲ ਤੱਕ ਝੂਮਦਾ ਰਹਿੰਦਾ ਹੈ। ਸੱਪ ਵੀ ਸਾਲਾਂ ਬੱਧੀ ਫੁੰਕਾਰਦੇ ਰਹਿੰਦੇ ਹਨ। ਕੋਈ ਉੱਡਣ ਵਾਲੇ ਪੰਛੀ ਹਜ਼ਾਰਾਂ ਸਾਲਾਂ ਤੱਕ ਵੀ ਉਮਰ ਭੋਗਦੇ ਹਨ। ਜਦੋਂ ਜੀਵ ਜੰਤੂ ਲੰਮੇਰੀ ਉਮਰ ਭੋਗਦੇ ਹਨ ਤਾਂ ਮਨੁੱਖ ਨੇ ਕੀ ਰੋ ਰੱਬ ਦੇ ਮਾਂਹ ਮਾਰੇ ਹਨ। ਇਸ ਲਈ ਸਾਨੂੰ ਸਭ ਤੋਂ ਪਹਿਲਾਂ ਆਪਣੇ ਅਨਮੋਲ ਧਨ ਸਿਹਤ ਵੱਲ ਧਿਆਨ ਦੇਣਾ ਪਊ। ਜੇ ਸਾਡੀ ਸਿਹਤ ਠੀਕ ਹੈ ਤਾਂ ਸਭ ਕੁਝ ਹੈ। ਤੰਦਰੁਸਤੀ ਨਹੀਂ ਤਾਂ ਜਿਉਣ ਦਾ ਮਜ਼ਾ ਕਿਰਕਿਰਾ ਹੋਇਆ ਰਹਿੰਦਾ ਹੈ। ਸਿਹਤ ਵਿਗੜ ਜਾਣ 'ਤੇ ਸਾਡੀਆਂ ਸਾਰੀਆਂ ਸਕੀਮਾਂ, ਸਾਰੇ ਨਿਸ਼ਾਨੇ ਧਰੇ ਧਰਾਏ ਰਹਿ ਜਾਂਦੇ ਹੈ। ਸਾਥੋਂ ਕੁਝ ਨਹੀਂ ਹੁੰਦਾ। ਜਦ ਸਰੀਰ ਹੀ ਸਾਥ ਨਾ ਦੇਵੇ ਤਾਂ ਕੀ ਕੀਤਾ ਜਾ ਸਕਦਾ ਹੈ? ਸਾਨੂੰ ਵਾਹਿਗੁਰੂ ਦੇ ਇੱਕ ਅਨਮੋਲ ਧਨ ਸਿਹਤ 'ਤੇ ਧਿਆਨ ਦੇਣਾ ਚਾਹੀਦਾ ਹੈ। ਇੱਦੋਂ ਵੱਧ ਕੇ ਮਨੁੱਖ ਲਈ ਹੋਰ ਕ੍ਰਾਂਤੀ ਕੀ ਹੋਊ ਕਿ ਕਿਹੋ ਜਿਹੀ ਵੀ ਸੈਕਟੀ ਘੜੀ ਕਿਉਂ ਨਾ ਹੋਵੇ, ਉਹ ਨੰਗੀ ਛਾਤੀ ਰੁਕਾਵਟਾਂ ਵਿਰੁੱਧ ਜੂਝਦੇ। ਨੌਜਵਾਨ ਧਿਰ ਨੂੰ ਸਦਾ ਜ਼ਿੰਦਗੀ 'ਚ ਸ਼ਕਤੀ ਦਾ ਵਹਿਣ ਚਾਲੂ ਰੱਖਣਾ ਚਾਹੀਦਾ ਹੈ। ਮਨੁੱਖ ਨੂੰ ਥੱਲੇ ਢਾਹ ਲੈਂਦੀ ਹੈ। ਕਮਜ਼ੋਰੀ ਮਨੁੱਖੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਰਾਪ ਹੈ, ਸਭ ਤੋਂ ਵੱਡੀ ਰੁਕਾਵਟ ਹੈ। ਕਮਜ਼ੋਰ ਮਨੁੱਖ ਕਿਸੇ ਪਾਸੇ ਜੋਗਾ ਨਹੀਂ ਰਹਿੰਦਾ। ਸਾਰਾ ਸੁੱਖ ਬੁਢੱਪਣ ਹੋਵੇ ਪਰ ਤੰਦਰੁਸਤੀ ਨਾ ਹੋਵੇ ਤਾਂ ਸਭ ਮਿੱਟੀ ਸਮਝੋ। ਤੰਦਰੁਸਤੀ ਹੀ ਮਨੁੱਖੀ ਖੁਸ਼ੀਆਂ ਦੀ ਪਟਾਰੀ ਹੈ। ਬਿਸਤਰੇ 'ਤੇ ਪਿਆ ਬਿਮਾਰ ਬੰਦਾ ਭਲਾ ਕੀ ਕਰ ਸਕਦਾ ਹੈ? ਸਭ ਤੋਂ ਪਹਿਲਾਂ ਧਿਆਨ ਦਿਓ ਆਪਣੀ ਸਿਹਤ ਵੱਲ, ਭਾਵੇਂ ਗਰੀਬ ਹੋਵੋ ਭਾਵੇਂ ਅਮੀਰ, ਸਿਹਤ ਸਭ ਦੀ ਆਪਣੀ ਹੁੰਦੀ ਹੈ। ਪ੍ਰਸਿੱਧ ਡਾਕਟਰ ਪੁਰ ਆਖਦੇ ਹਨ, ਸਿਹਤ ਬਣਾਉਣੀ ਜਾਂ ਵਿਗਾੜਨੀ ਮਨੁੱਖ ਦੇ ਆਪਣੇ ਹੱਥ ਹੈ। ਆਪਣੇ ਤੰਦਰੁਸਤ ਸਰੀਰ ਲਈ ਮਨੁੱਖ ਆਪ ਹੀ ਮੋਹਰੀ ਹੈ।
ਡਾਕਟਰ ਪੂਰ ਦਾ ਇਹ ਕਥਨ ਹੰਡਰਡ ਪਰਸੈਂਟ ਠੀਕ ਹੈ। ਆਪਣੀ ਚੰਗੀ ਮਾੜੀ ਸਿਹਤ ਲਈ ਅਸੀਂ ਆਪ ਉੱਤਰਦਾਈ ਹਾਂ। ਜਿਵੇਂ ਅਸੀਂ ਉਸ ਨੂੰ ਵਰਤਾਂਗੇ, ਉਹੋ ਜਿਹਾ ਉਸ ਦਾ ਰੂਪ ਹੋਊ। ਕੁਦਰਤ ਨੇ ਸਾਨੂੰ ਆਪਣਾ ਸਰੀਰ ਠੀਕ ਰੱਖਣ ਲਈ ਸਾਧਨ ਬਣਾ ਦਿੱਤੇ ਹਨ। ਹੁਣ ਜੇ ਅਸੀਂ ਉਹਨਾਂ ਦੀ ਵਰਤੋਂ ਨਹੀਂ ਕਰਦੇ ਤਾਂ ਫਿਰ ਇਸ 'ਚ ਦੋਸ਼ ਕਿਹਦਾ ਹੈ? ਅੱਜ ਵੀ ਸੰਸਾਰ 'ਚ ਅਜਿਹੇ ਬੇਅੰਤ ਲੋਕ ਹਨ ਜੋ ਸੱਤਰ ਟੱਪ ਗਏ ਹਨ, ਪਰ ਕਦੇ ਉਹਨਾਂ ਦਾ ਸਿਰ ਵੀ ਨਹੀਂ ਦੁਖਿਆ। ਅਸਲ 'ਚ ਇਹ ਉਹਨਾਂ ਲੋਕਾਂ ਰਾਹੀਂ ਗੁਜ਼ਾਰੀ ਜ਼ਿੰਦਗੀ ਦਾ ਫਲ ਹੈ। ਇਸ 'ਚ ਉਹ ਕੁਦਰਤ ਦੀ ਪੂਰੀ ਮਦਦ ਲੈਂਦੇ ਹਨ। ਤੰਦਰੁਸਤੀ ਦੀ ਬਰਾਬਰੀ ਭਲਾ ਕਿਹੜੀ ਕਾਮਯਾਬੀ ਕਰ ਸਕਦੀ ਹੈ? ਤੰਦਰੁਸਤੀ ਮੂਹਰੇ ਸੋਨੇ ਦੀਆਂ ਲੱਖਾਂ ਇੱਟਾਂ, ਕਰੋੜਾਂ ਰੁਪਇਆਂ ਦਾ ਢੇਰ ਬੇਅਰਥ ਹੈ। ਸੁਣੋ ਇੱਕ ਲੋਕ ਕਹਾਣੀ। ਇੱਕ ਰਾਜਾ ਸੋਨੇ ਦਾ ਬੜਾ ਲਾਲਚੀ ਸੀ। ਉਹ ਸਭ ਕੁਝ ਸੋਨੇ ਦਾ ਹੀ ਲੋਚਦਾ। ਉਸ ਆਪਣਾ ਕਮਰਾ ਸੋਨੇ ਦਾ ਬਣਾਇਆ, ਕੱਪੜੇ ਵੀ ਸੋਨੇ ਦੇ ਪਾਉਂਦਾ। ਅਕੇਰਾਂ ਉਸ ਨੂੰ ਵਰਦਾਨੀ ਫਰਿਸ਼ਤੇ ਨੇ ਦਰਸ਼ਨ ਦਿੱਤੇ। ਫਰਿਸ਼ਤੇ ਨੇ ਫਰਮਾਇਆ, ਰਾਜੇ, ਤੇਰੀ ਕਿਹੜੀ ਸਮੱਸਿਆ ਬਾਕੀ ਰਹਿ ਗਈ ਹੈ ਜੋ ਹੱਲ ਨਹੀਂ ਹੋ ਰਹੀ? ਰਾਜੇ ਨੇ ਹੱਥ ਜੋੜ ਕੇ ਕਿਹਾ, ਜਿਸ ਚੀਜ਼ ਨੂੰ ਛੂਹਾਂ ਉਹੀ ਸੋਨਾ ਹੋ ਜਾਵੇ। ਤੇ ਫਰਿਸ਼ਤਾ ਵਰ ਦੇ ਕੇ ਚਲਾ ਗਿਆ। ਰਾਜਾ ਖਜ਼ਾਨੇ ਵੱਲ ਗਿਆ। ਜਿਸ ਚੀਜ਼ ਨੂੰ ਹੱਥ ਲਾਈ ਜਾਵੇ ਸੋਨਾ ਬਣੀ ਜਾਵੇ। ਪਾਣੀ ਪੀਣ ਲੱਗਿਆ, ਸੋਨਾ ਹੋ ਗਿਆ। ਬੁਰਾ ਹਾਲ ਹੋ ਗਿਆ। ਰਾਜਾ ਜਿਹਨੂੰ ਵੀ ਛੂੰਹਦਾ ਸੋਨਾ ਹੋਈ ਜਾਂਦਾ। ਕੁਝ ਦਿਨਾਂ 'ਚ ਚੀਕ ਚੀਕ ਕੇ ਰਾਜਾ ਭੁੱਖਾ ਪਿਆਸਾ ਮਰ ਗਿਆ। ਧਰਿਆ ਧਰਾਇਆ ਰਹਿ ਗਿਆ ਸੋਨਾ। ਦੌੜ 'ਚ ਹਿੱਸਾ ਲੈਣ ਵਾਲਾ ਘੋੜਾ ਜੇ ਠੇਲ੍ਹੇ ਵਾਲੇ ਘੋੜੇ ਵਰਗੀ ਖੁਰਾਕ ਖਾਊ ਤਾਂ ਘੋੜ ਦੌੜ ਜਿੱਤ ਲਊ। ਅਸੀਂ ਜਦ ਆਪਣੀਆਂ ਸ਼ਖਸੀਅਤਾਂ ਬਣਾਉਂਦੇ ਹਾਂ ਤਾਂ ਆਪਣੇ ਖਾਣ ਪੀਣ ਦਾ ਵੀ ਸਾਨੂੰ ਖਿਆਲ ਰੱਖਣਾ ਚਾਹੀਦਾ ਹੈ। ਆਪਣੀ ਜ਼ਿੰਦਗੀ ਸਾਵੀ ਰੱਖਣੀ ਜ਼ਰੂਰੀ ਹੈ। ਬੌਧਿਕ ਮਿਹਨਤ ਕਰਨ ਵਾਲਿਆਂ ਦੀ ਖੁਰਾਕ ਸੀਰਤ ਸਰੀਰਕ ਮਿਹਨਤ ਕਰਨ ਵਾਲਿਆਂ ਦੀ ਖੁਰਾਕ ਵਰਗੀ ਨਹੀਂ ਹੋ ਸਕਦੀ। ਖੁਰਾਕ ਕੰਮ ਦੇ ਅਨੁਸਾਰ ਹੋਣੀ ਚਾਹੀਦੀ ਹੈ। ਤੁਹਾਡੀ ਸਿਹਤ ਤੁਹਾਡੇ ਖਾਣ ਪੀਣ, ਰਹਿਣ ਸਹਿਣ 'ਤੇ ਨਿਰਭਰ ਕਰਦੀ ਹੈ। ਹਰੇਕ ਮਨੁੱਖ ਭਾਵੇਂ ਅਮੀਰ ਹੋਵੇ ਜਾਂ ਗਰੀਬ, ਆਪਣੀ ਸਿਹਤ ਬਣਾ ਸਕਦਾ ਹੈ। ਸਿਹਤ ਬਣਾਉਣ ਲਈ ਦੌਲਤ ਦੀ ਲੋੜ ਨਹੀਂ ਰਹਿੰਦੀ। ਇੱਕ ਅਮੀਰਜ਼ਾਦਾ ਚੰਗਾ ਮਾਲ ਛਕਣ ਦੇ ਬਾਵਜੂਦ ਵੀ ਕਮਜ਼ੋਰ ਤੇ ਰੋਗੀ ਰਹਿੰਦਾ, ਜਦਕਿ ਗਰੀਬ ਦਾ ਮੁੰਡਾ ਰੁੱਖੀ ਮਿੱਸੀ ਨਾਲ ਵੀ ਨੌ ਬਰ ਨੌ ਰਹਿੰਦਾ। ਆਖਰ ਇੱਦਾਂ ਕਿਉਂ? ਪਹਿਲਾ ਕੁਦਰਤ ਦੇ ਪ੍ਰਬੰਧ ਅਨੁਸਾਰ ਨਹੀਂ ਚੱਲਦਾ, ਜਦ ਕਿ ਦੂਜਾ ਕੁਦਰਤ ਦਾ ਨਿਯਮ ਮੰਨਦਾ ਹੈ, ਤਦੇ ਉਸ ਦੀ ਠੀਕ ਰਹਿੰਦੀ ਸਿਹਤ ਠੀਕ ਰਹਿੰਦੀ ਹੈ। ਪ੍ਰੋਫੈਸਰ ਲਾਰੇਗੋ ਐਨ ਫੀਲਡਰ ਆਪਣੇ ਵੇਲੇ ਦੇ ਪ੍ਰਸਿੱਧ ਡਾਕਟਰ ਰਹੇ ਹਨ। ਉਹਨਾਂ ਤੰਦਰੁਸਤ ਜ਼ਿੰਦਗੀ ਬਾਰੇ ਅਤੇ ਲੰਬੇਰੀ ਆਯੂ ਬਾਰੇ ਲਿਖਿਆ ਅਤੇ ਕੁਝ ਨਿਯਮ ਬਣਾਏ ਹਨ। ਸਖਤ ਮਿਹਨਤ ਕਰੋ, ਕ੍ਰੋਧ ਅਤੇ ਦੁੱਖ ਤੋਂ ਬਚੋ, ਆਪਣੀ ਯੋਗਤਾ ਦਾ ਪੂਰਾ ਲਾਭ ਉਠਾਓ, ਜ਼ਿਆਦਾਤਰ ਭਾਰ ਅਤੇ ਦਬਾਅ ਵਾਲੀ ਜ਼ਿੰਦਗੀ ਨਾ ਜੀਓ, ਆਪਣੀ ਆਮਦਨ ਅਤੇ ਸਰਮੱਥਾ ਸਮਰੱਥਾ ਦੇ ਅੰਦਰ ਹੀ ਰਹੋ, ਦਿਨ ਵਿੱਚ ਦੋ ਵਾਰੀ ਰੋਟੀ ਖਾਓ, ਰੋਜ਼ ਮਾੜੀ ਮੋਟੀ ਕਸਰਤ ਜ਼ਰੂਰੀ ਜ਼ਰੂਰ ਕਰਨੀ ਚਾਹੀਦੀ ਹੈ, ਹਫ਼ਤੇ 'ਚ ਇੱਕ ਦਿਨ ਪੂਰੀ ਛੁੱਟੀ ਮਾਰੋ।
ਬੇਸ਼ਵੀ ਅਤੇ ਨਸ਼ਈ ਹੋਣੋਂ ਬਚੋ। ਜ਼ਿੰਦਗੀ 'ਚ ਆਪਣੀਆਂ ਵਾਗਾਂ ਕੱਸ ਕੇ ਰੱਖੋ। ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।